ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਆਪਾਂ ਆਪਣੀ ਤੁੱਛ ਬੁੱਧੀ ਦੇ ਨਾਲ ਗੁਰੂ ਸਾਹਿਬ ਦੀ ਪਵਿੱਤਰ ਬਾਣੀ ਦੇ ਕੁਝ ਜਿਹੜੇ ਜਪਜੀ ਸਾਹਿਬ ਦੀ ਬਾਣੀ ਆ, ਉਹਦੀ ਆਪਾਂ ਜਿਹੜੇ ਅਰਥ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ, ਆਪਾਂ ਤਾਂ ਹੀ ਜਿਹੜੇ ਆ ਉਹ ਇਹ ਅਰਥ ਜਿਹੜੇ ਆ, ਇਹਨਾਂ ਦੇ ਭਾਵ ਅਰਥ ਜਿਹੜੇ ਆ ਉਹ ਕਰ ਸਕਦੇ ਆ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਸਾਰੇ ਸੰਸਾਰ ਦੇ ਵਿੱਚ ਜਿਹੜੇ ਕਾਰ ਵਿਹਾਰ ਚੱਲਦੇ ਆ। ਸੋ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ, ਜਪਜੀ ਸਾਹਿਬ ਦੀ ਬਾਣੀ ਵਿੱਚ ਦੱਸਦੇ ਆ, ਸਭ ਤੋਂ ਪਹਿਲਾਂ ਮੂਲ ਮੰਤਰ ਆਉਂਦਾ। ਮੂਲ ਮੰਤਰ ਤੋਂ ਭਾਵ ਆ ਮੂਲ ਜਿਹੜਾ ਮੁੱਢਲਾ ਵਾ, ਕਿ ਇੱਕ ਓੰਕਾਰ, ਪਰਮਾਤਮਾ ਇੱਕ ਆ। ਇਸ ਲਈ ਕਿਸੇ ਵੀ ਸ਼ੱਕ ਦੇ ਵਿੱਚ ਨਹੀਂ ਪੈਣਾ ਚਾਹੀਦਾ, ਕਿਸੇ ਵੀ ਸ਼ੰਕਾ ਦੇ ਵਿੱਚ ਨਹੀਂ ਪੈਣਾ ਚਾਹੀਦਾ ਕਿ ਉਹਦੇ ਵਰਗਾ ਕੋਈ ਹੋਰ ਵੀ ਹੈਗਾ। ਅੱਲਾ ਪਾਕੰ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਕਿ ਉਹਦੇ ਵਰਗਾ ਕੋਈ ਹੋਰ ਹੈਗਾ ਹੀ ਨਹੀਂ। ਜੇ ਸ਼ੱਕ ਵੀ ਕਰਾਂ, ਉਹ ਵੀ ਗਲਤ ਗੱਲ ਆ। ਇੱਕ ਜਿਹੜਾ ਉਹਨਾਂ ਨੇ ਗਣਿਤ ਦਾ ਲਿਖਿਆ, ਗਣਿਤ ਤੋਂ ਭਾਵ ਇਹ ਆ ਕਿ ਕਿਸੇ ਨੂੰ ਇਹ ਨਾ ਹੋਵੇ ਕਿ ਕਈ ਵਾਰੀ ਵਿਦਵਾਨ ਜਿਹੜੇ ਆ ਉਹ ਜਿਹੜੇ ਆ ਕਿਵੇਂ ਈੜੀ ਦਾ ਜਾਂ ਕੱਕੇ ਦਾ ਵੀ ਕਈ ਵਾਰੀ ਗਾਂਹ ਬਰੀਕੀ ਦੇ ਨਾਲ ਅਰਥ ਕਰਨ ਦੀ ਕੋਸ਼ਿਸ਼ ਕਰਦੇ, ਪਰ ਗੁਰੂ ਸਾਹਿਬ ਨੇ ਇਹ ਸ਼ੰਕਾ ਨਿਵਰਤ ਕਰ ਦਿੱਤੀ ਕਿ ਪਰਮਾਤਮਾ ਇੱਕ ਆ ਔਰ ਏਕਾ ਜਿਹੜਾ ਵਾ ਉਹ ਗਣਿਤ ਦਾ ਲਿਖਿਆ।
ਕਹਿੰਦੇ ਨੇ ਕਿ ਪਰਮਾਤਮਾ ਇੱਕ ਆ, ਓਅੰਕਾਰ, ਤੇ ਹਰ ਪਾਸੇ ਇਹ ਸੰਸਕ੍ਰਿਤ ਦਾ ਸ਼ਬਦ ਆ ਔਰ ਅਮਰਕੋਸ਼ ਅਨੁਸਾਰ ਇਸ ਦੇ ਤਿੰਨ ਅਰਥ ਆ। ਵੇਦ ਆਦਿ ਧਰਮ ਪੁਸਤਕਾਂ ਦੇ ਆਰੰਭ ਅਤੇ ਅਖੀਰ ਵਿੱਚ, ਅਰਦਾਸ ਜਾਂ ਕਿਸੇ ਪਵਿੱਤਰ ਧਰਮ ਕਾਰਜ ਦੇ ਆਰੰਭ ਵਿੱਚ ਅੱਖਰ ਓਮ ਜਿਹੜਾ ਵਾ ਉਹ ਪਵਿੱਤਰ ਅੱਖਰ ਜਾਣ ਕੇ ਵਰਤਿਆ ਜਾਂਦਾ। ਕਿਸੇ ਹੁਕਮ ਜਾਂ ਪ੍ਰਸ਼ਨ ਆਦਿਕ ਦੇ ਉੱਤਰ ਵਿੱਚ ਆਦਰ ਤੇ ਸਤਿਕਾਰ ਨਾਲ ਹਾਂ ਆਖਣਾ, ਜੀ ਹਾਂ, ਇਹਦਾ ਵੀ ਅਰਥ ਆ। ਬ੍ਰਹਮ ਵਾਸਤੇ ਵੀ ਇਹਨਾਂ ਵਿੱਚੋਂ ਕਿਹੜਾ ਸ਼ਬਦ ਇੱਥੇ ਲਿਆ ਜਾਣਾ, ਇਸ ਨੂੰ ਦ੍ਰਿੜ ਕਰਨ ਲਈ ਪਹਿਲਾ ਇੱਕ ਲਿਖ ਦਿੱਤਾ। ਇਸ ਦਾ ਭਾਵ ਇੱਥੇ ਓਮ ਦਾ ਅਰਥ ਉਹ ਹਸਤੀ ਇੱਕ ਆ, ਉਸ ਵਰਗਾ ਹੋਰ ਕੋਈ ਨਹੀਂ, ਜਿਸ ਵਿੱਚ ਇਹ ਸਾਰਾ ਜਗਤ ਸਮਾ ਜਾਂਦਾ। ਸੋ ਕਹਿਣ ਤੋਂ ਭਾਵ ਇੱਕ ਓ, ਓ ਤੋਂ ਭਾਵ ਉਹ। ਇੱਥੇ ਆਪਾਂ ਸਿੱਧਾ ਸਪਸ਼ਟ ਕਹਿ ਦਿੰਦੇ ਹਾਂ ਕਿ ਪਰਮਾਤਮਾ ਜਿਹੜਾ ਵਾ ਇੱਕ ਆ, ਸਤਨਾਮ ਕਰਤਾ ਪੁਰਖ, ਆਪ ਜੀ ਨੂੰ ਪਤਾ ਉਹ ਸੱਚਾ ਵਾ, ਹਮੇਸ਼ਾ ਰਹਿਣ ਵਾਲਾ ਵਾ। ਬਾਕੀ ਜਿਹੜੇ ਦੁਨਿਆਵੀ ਜੀਵ ਜੰਤੂ ਜਿੰਨੇ ਸਾਰੇ ਨਾਸ਼ਮਾਨ ਆ, ਜੰਮਣ ਮਰਨ ਦੇ ਚੱਕਰ 'ਚ ਪਏ ਆ, ਉਪਜਦੇ ਆ, ਬਿਨਸਦੇ ਆ। ਜਿਹੜੀ ਚੀਜ਼ ਪੈਦਾ ਹੋਈ ਆ ਉਹਨੇ ਇੱਕ ਦਿਨ ਖਤਮ ਵੀ ਹੋਣਾ। ਜੋ ਉਪਜੋ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਜਿਹੜਾ ਜੰਮਿਆ, ਜਿਹੜੀ ਫਸਲ ਆਪਾਂ ਬੀਜੀ ਆ, ਉਹਨੂੰ ਇੱਕ ਦਿਨ ਆਪਾਂ ਵੱਢਣਾ ਵੀ ਆ। ਜਿਹੜੇ ਰੁੱਖ, ਜਿੰਨੇ ਵੀ ਬਨਸਪਤੀ ਆ ਸਾਰੀ ਜਿਹੜੀ ਆ ਉਹ ਬੀਜ ਤੋਂ ਪੈਦਾ ਹੁੰਦੀ ਆ ਔਰ ਇੱਕ ਦਿਨ ਜਿਹੜੀ ਆ ਉਹ ਆਪਣੀ ਆਯੂ ਭੋਗ ਕੇ ਫਿਰ ਜਿਹੜੀ ਆ ਉਹ ਖਤਮ ਵੀ ਹੋ ਜਾਂਦੀ। ਭਾਵੇਂ ਫਸਲ ਦੀ ਜਿਹੜੀ ਆ ਉਹਦੀ ਆਯੂ ਵੱਖਰੀ ਆ, ਜਿਹੜੇ ਦਰਖਤ ਆ, ਜਿਹੜੇ ਰੁੱਖ ਆ, ਉਹਨਾਂ ਦੀ ਆਯੂ ਵੱਖਰੀ ਆ, ਹਰ ਜੀਵ ਦੀ। ਪਰ ਇਹ ਆ ਕਿ ਇਹ ਕੋਈ ਨਹੀਂ ਪਤਾ ਕਿ ਇਹਨਾਂ ਨੇ ਕਦੋਂ ਖਤਮ ਹੋ ਜਾਣਾ। ਸਾਰਾ ਜਿਹੜਾ ਨਾਸ਼ਵਾਨ ਸੰਸਾਰ ਆ। ਕਰਤਾ ਪੁਰਖ ਪਰਮਾਤਮਾ ਜਿਹੜਾ ਵਾ ਉਹ ਦੁਨੀਆ ਨੂੰ ਚਲਾ ਰਿਹਾ। ਸਾਨੂੰ ਇਹ ਭੁਲੇਖਾ ਹੁੰਦਾ ਕਿ ਅਸੀਂ ਦੁਨੀਆ ਚਲਾ ਰਹੇ ਹਾਂ। ਠੀਕ ਹੈ ਕਿ ਅਸੀਂ ਆਪਣੇ ਕਾਰ ਵਿਹਾਰ ਜਿਹੜੇ ਇੱਕ ਡਿਸਪਲਿਨ ਦੇ ਵਿੱਚ ਰਹਿ ਕੇ ਕਰਨੇ ਬੰਦੇ ਨੇ ਆ, ਜਿਹੜਾ ਕੰਮ ਕਾਰ ਆ ਸਾਰਾ ਕਰਾਉਣਾ ਪਰਮਾਤਮਾ ਨੇ ਬੰਦੇ ਕੋਲੋਂ ਹੀ ਆ, ਇਨਸਾਨ ਕੋਲੋਂ ਕਰਾਉਣਾ। ਪਰ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਵਾ, ਉਹ ਪਰਮਾਤਮਾ ਆਪ ਵਿੱਚ ਖਲੋਂਦਾ ਸਾਡੇ, ਆਪ ਸਹਾਈ ਹੁੰਦਾ ਵਾ, ਉਹ ਦਿਸਦਾ ਨਹੀਂ, ਪਰ ਉਹਦੀ ਰਹਿਮਤ ਤੋਂ ਬਿਨਾਂ ਅਸੀਂ ਹਿੱਲ ਵੀ ਨਹੀਂ ਸਕਦੇ, ਬੋਲ ਵੀ ਨਹੀਂ ਸਕਦੇ, ਕੁਝ ਖਾ ਵੀ ਨਹੀਂ ਸਕਦੇ, ਕੁਝ ਪੀ ਵੀ ਨਹੀਂ ਸਕਦੇ। ਜਾਣੀ ਕਿ ਅਸੀਂ ਹਵਾ ਦੇ ਪੁਤਲੇ ਹਾਂ, ਸਾਹ ਲੈਣ ਵਾਲੇ ਜੀਵ ਹਾਂ ਔਰ ਸਾਡੀ ਜਿਹੜੀ ਆ ਜਿੰਨੀ ਵੀ ਪ੍ਰਕਿਰਿਆ ਸਰੀਰ ਦੀ, ਠੀਕ ਹੈ ਕਿ ਅਸੀਂ ਜਿਹੜਾ ਵਾ ਭੋਜਨ ਖਾਂਦੇ ਹਾਂ, ਪਾਣੀ ਪੀਂਦੇ ਹਾਂ, ਪਰ ਸਭ ਕੁਛ ਜਿਹੜਾ ਵਾ ਇਹ ਪਰਮਾਤਮਾ ਦਾ ਬਖਸ਼ਿਆ ਹੋਇਆ ਵਾ। ਕਿਉਂਕਿ ਵਿੱਚ ਕਰਤਾ ਪੁਰਖ ਖਲੋਵਾ ਵਾਲ ਨਾ ਵਿੰਗਾ ਹੋਵਾ। ਇੱਕ ਹੋਰ ਪੰਕਤੀ ਆਉਂਦੀ ਗੁਰੂ ਸਾਹਿਬਾਨ ਦੀ ਕਿ ਜਿਹੜਾ ਭੋਜਨ ਆ ਨਾ, ਠੀਕ ਹੈ ਕਿ ਇਨਸਾਨ ਜਿਹੜਾ ਵਾ ਉਹ ਆਪ ਪੈਦਾ ਕਰਦਾ, ਬੀਜਦਾ ਧਰਤੀ 'ਤੇ, ਪਰ ਇਨਸਾਨ ਜ਼ਰੂਰ ਬੀਜਦਾ ਵਾ, ਪਰ ਉਹ ਬੀਜ ਨੇ ਉੱਗਣਾ ਵਾ ਕਿ ਨਹੀਂ ਉੱਗਣਾ ਜਾਂ ਕੀ ਪ੍ਰਕਿਰਿਆ, ਇਹ ਸਾਰਾ ਕੁਝ ਇੱਕ ਰਹੱਸ ਆ। ਇਸੇ ਕਰਕੇ ਅਸੀਂ ਕਹਿ ਦਿੰਦੇ ਕਈ ਵਾਰੀ ਕਿ ਜੋ ਕੁਝ ਕਰਦਾ ਪਰਮਾਤਮਾ ਕਰਦਾ ਵਾ, ਔਰ ਉਹ ਹਮੇਸ਼ਾ ਕਿਰਪਾ ਕਰਨ ਵਾਲਾ ਵਾ, ਉਹਦੇ ਵਰਗਾ ਕੋਈ ਹੋਰ ਨਹੀਂ ਹੈਗਾ। ਔਰ ਨਿਰਭਉ, ਉਹ ਡਰ ਤੋਂ ਰਹਿਤ ਆ, ਉਹਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਕੋਈ ਉਹਨੂੰ ਬਿਲਕੁਲ ਫਰੀ ਫਰੋਮ ਫੀਅਰ ਆ, ਫੀਅਰਲੈਸ ਆ ਉਹ, ਔਰ ਨਿਰਵੈਰ ਆ, ਉਹਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਹੈਗਾ, ਕਿਉਂਕਿ ਜੀਵ ਜੰਤੂ ਜੋ ਸਭ ਕੁਛ ਉਹਦਾ ਵਾ, ਉਹਨੂੰ ਕਿਉਂ ਵੈਰ ਰੱਖਣ ਦੀ ਲੋੜ ਹੈ ਕਿਸੇ ਨਾਲ? ਉਹ ਵੈਰ ਤੋਂ ਰਹਿਤ ਆ। ਅਸੀਂ ਇਨਸਾਨ ਆ, ਇੱਕ ਦੂਜੇ ਦੇ ਨਾਲ ਜਿਹੜੀ ਆ ਈਰਖਾ, ਵੈਰ, ਦਵੈਸ਼, ਇਹੋ ਜਿਹੀਆਂ ਭਾਵਨਾਵਾਂ ਸਾਡੇ ਮਨ ਵਿੱਚ ਆਉਂਦੀਆਂ ਵਾ, ਕਿਉਂਕਿ ਅਸੀਂ ਜਿਹੜੇ ਆ ਇੱਕ ਦੂਜੇ ਨਾਲ ਜੈਲਸੀ ਵੀ ਫੀਲ ਕਰਦੇ ਹਾਂ, ਕਈ ਕੁਛ ਹੁੰਦਾ, ਪਰ ਇਹ ਗਲਤ ਗੱਲ ਹੈ। ਗੁਰੂ ਸਾਹਿਬਾਨ ਕਹਿੰਦੇ ਆ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰ ਮਨੁੱਖ ਹੋਣ ਕਰਕੇ ਅਸੀਂ ਜਿਹੜੇ ਇੱਕ ਦੂਜੇ ਨੂੰ ਘਟੀਆ ਦਿਖਾਉਣ ਵਾਸਤੇ, ਇੱਕ ਦੂਜੇ ਨੂੰ ਨੀਵਾਂ ਵਿਖਾਉਣ ਵਾਸਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਯੋਜਨਾਵਾਂ ਬਣਾਉਂਦੇ ਰਹਿੰਦੇ ਹਾਂ। ਅੱਗੇ ਲੰਘਣ ਦੀ ਆੜ ਵਿੱਚ ਅਸੀਂ ਕਈ ਵਾਰੀ ਗਲਤ ਰਸਤੇ ਵੀ ਅਪਣਾਉਂਦੇ ਹਾਂ, ਕਈਆਂ ਨੂੰ ਨੀਵਾਂ ਵਿਖਾ ਕੇ ਜਿਹੜੇ ਆਪਣੇ ਦੋਸ਼ ਆ ਦੂਜਿਆਂ ਉੱਤੇ ਮੜ੍ਹ ਦਿੰਦੇ ਹਾਂ। ਇਹੋ ਜਿਹੇ ਬਹੁਤ ਘਟੀਆ ਕਰਤੂਤਾਂ ਜਿਹੜੀਆਂ ਇਨਸਾਨ ਜ਼ਿੰਦਗੀ ਵਿੱਚ ਕਰਦੇ ਕਈ। ਗੁਰੂ ਸਾਹਿਬਾਨ ਕਹਿੰਦੇ ਕਿ ਇਸ ਤਰ੍ਹਾਂ ਦੇ ਕੰਮ ਕਰਨੇ ਜਿਹੜੇ ਆ ਨਾ, ਉਹ ਗਲਤ ਆ। ਕਹਿੰਦੇ ਕਾਲ ਮੂਰਤ, ਕਹਿੰਦੇ ਪਰਮਾਤਮਾ ਦੀ ਕੋਈ ਜਿਹੜਾ ਵਾ ਉਹਦਾ ਰੰਗ ਰੂਪ ਨਹੀਂ ਹੈਗਾ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਕਾਲ ਮੂਰਤ ਤੋਂ ਇੱਕ ਭਾਵ ਇਹ ਵੀ ਆ ਕਿ ਉਹ ਸਮੇਂ ਦੇ ਵਿੱਚ ਨਹੀਂ ਹੈਗਾ। ਸਮੇਂ ਦੇ ਵਿੱਚ ਇੱਕ ਭਾਵ ਇਹ ਆ ਕਿ ਸਾਰੀਆਂ ਚੀਜ਼ਾਂ ਨੂੰ ਜਿਹੜਾ ਕਾਲ ਖਤਮ ਕਰ ਦਿੰਦਾ, ਸਮਾਂ ਖਤਮ ਕਰ ਦਿੰਦਾ, ਕਿਉਂਕਿ ਕੋਈ ਵੀ ਚੀਜ਼ ਜਿਹੜੀ ਆ ਉਹ ਸਮੇਂ ਵਿੱਚ ਬੱਝੀ ਹੋਈ ਆ। ਜਿਵੇਂ ਸਮਝ ਲਓ ਤੁਸੀਂ ਕੋਈ ਇਨਸਾਨ ਆ, ਕੋਈ ਜੀਵ ਜੰਤੂ ਆ, ਕੋਈ ਧਰਤੀ ਦੇ ਬਹੁਤ ਸਾਰੀਆਂ ਚੀਜ਼ਾਂ ਵਾ, ਇਹ ਸਾਰੀਆਂ ਜਿਹੜੀਆਂ ਨਾ ਇਹ ਸਮੇਂ ਵਿੱਚ ਆ, ਕਿਸੇ ਦੀ ਕਿੰਨੀ ਉਮਰ ਹੈ, ਕਿਸੇ ਦੀ ਕਿੰਨੀ, ਕਦੋਂ ਕਿੰਨੇ ਕੀ ਹੋ ਜਾਣਾ ਇਹ ਕੋਈ ਪਤਾ ਨਹੀਂ, ਪਰ ਉਹਨੂੰ ਕੋਈ ਕਾਲ ਦੀ ਪਰਵਾਹ ਨਹੀਂ। ਉਹ ਅਕਾਲ ਤੋਂ ਰਹਿਤ ਆ। ਆਦਿ ਪਹਿਲਾਂ ਵੀ ਸੱਚ ਆ, ਹੁਣ ਵੀ ਸੱਚ ਆ ਅਤੇ ਅਗਾਂਹ ਵੀ ਉਹਨੇ ਸੱਚ ਹੀ ਰਹਿਣਾ। ਭਾਵ ਉਹ ਜੰਮਣ ਮਰਨ ਤੋਂ ਰਹਿਤ ਆ ਔਰ ਉਹਦੀ ਕੋਈ ਮੂਰਤ ਵੀ ਨਹੀਂ ਹੈਗੀ। ਨਿਰਗੁਣ ਵੀ ਆ ਅਤੇ ਸਰਗੁਣ ਵੀ ਆ। ਉਹ ਦਿਸਦਾ ਵੀ ਨਹੀਂ ਅਤੇ ਦਿਸਦਾ ਵੀ ਆ। ਦਿਸਦਾ ਕਿਵੇਂ ਆ? ਸਾਰਿਆਂ ਵਿੱਚ ਉਹ ਵਸਦਾ, ਸਾਡੇ ਵਿੱਚ ਵੀ ਵਸਦਾ, ਤੁਹਾਡੇ 'ਚ ਵੀ ਵਸਦਾ ਵਾ, ਇਹ ਨਹੀਂ ਕਿ ਨਹੀਂ ਵਸਦਾ। ਗੁਰੂ ਸਾਹਿਬਾਨ ਨੇ ਕਿਹਾ ਵਾ, ਘਟ ਘਟ ਮੈਂ ਹਰਿ ਜੂ ਵਸੇ ਸੰਤਨ ਕੇ ਉਪਕਾਰ, ਵਸੀ ਰੱਬ ਹਰਿਆਲੀਏ ਜੰਗਲ ਕਿਆ ਢੂੰਡੇ, ਫਰੀਦ ਸਾਹਿਬ ਨੇ ਲਿਖਿਆ। ਸੋ ਕਹਿਣ ਤੋਂ ਭਾਵ ਹੈ ਕਿ ਸਾਡੇ ਅੰਦਰ ਉਹ ਵਸਦਾ ਵਾ ਔਰ ਸਾਨੂੰ ਲੋਕਾਂ ਦੇ ਵਿੱਚ ਜਿਹੜੇ ਚੰਗੇ ਕਰਮ ਕਰਦੇ ਆ, ਜਿਹੜੇ ਨੇਕ ਨੀਅਤ ਵਾਲੇ ਇਨਸਾਨ ਆ, ਉਹ ਸਾਨੂੰ ਰੱਬ ਵਰਗੇ ਹੀ ਲੱਗਦੇ ਆ। ਔਰ ਜਿਹੜੇ ਸਾਡੇ ਨਾਲ ਭਲਾ ਗੁਜ਼ਾਰਦੇ ਚੰਗੇ ਇਨਸਾਨ, ਜਿਹੜੇ ਜਿਨ੍ਹਾਂ ਦੀ ਬਿਰਤੀ ਬਹੁਤ ਵਧੀਆ ਵਾ, ਜਿਹੜੇ ਪਰਉਪਕਾਰ ਕਰਦੇ ਆ, ਜਿਹੜੇ ਵੈਰ ਰਹਿਤ ਆ, ਜਿਹੜੇ ਹਮੇਸ਼ਾ ਸਮਾਜ ਸੇਵਾ ਵਿੱਚ ਲੱਗੇ ਰਹਿੰਦੇ ਆ, ਉਹ ਜਿਹੜੇ ਆ ਰੱਬ ਦਾ ਰੂਪ ਹੀ ਲੱਗਦੇ ਆ।
ਜੂਨਾਂ ਤੋਂ ਰਹਿਤ ਆ, ਜੂਨੀ ਸੈਭੰ। ਉਹਦਾ ਆਪਣੇ ਆਪ ਹੀ ਅਸੀਂ ਆਪਣੇ ਮਾਤਾ ਪਿਤਾ ਦੁਆਰਾ ਪੈਦਾ ਹੋਏ ਹਾਂ, ਜੰਮੇ ਆ, ਯਾਨੀ ਕਿ ਜਨਮ ਲਿਆ ਵਾ। ਹਰ ਚੀਜ਼ ਜਿਹੜੀ ਆਪਾਂ ਪੈਦਾ ਕਰਦੇ ਹਾਂ, ਬੀਜ ਬੀਜਦੇ ਹਾਂ, ਫਸਲ ਬੀਜਦੇ ਹਾਂ, ਪਸ਼ੂ ਪੰਛੀ ਜਿਹੜੇ ਆ ਉਹ ਵੀ ਜਿਹੜੀ ਆ ਜਾਂ ਆਪਣੀ ਪ੍ਰਕਿਰਿਆ ਕਰਦੇ, ਪ੍ਰਜਨਨ ਪ੍ਰਕਿਰਿਆ ਕਰਦੇ ਆ। ਕਹਿਣ ਤੋਂ ਭਾਵ ਇਹ ਆ ਕਿ ਸਾਰੇ ਜਿਹੜੇ ਉਹ ਇੱਕ ਦੂਜੇ ਦਾ ਸੰਗ ਕਰਕੇ ਜਿਹੜੇ ਇੱਕ ਪੈਦਾ ਹੁੰਦੇ ਆ, ਪਰ ਪਰਮਾਤਮਾ ਜਿਹੜਾ ਉਹ ਆਪਣੇ ਆਪ ਹੀ ਪੈਦਾ ਹੋਇਆ। ਇਸ ਕਰਕੇ ਗੁਰੂ ਪਿਆਰਿਓ ਮਾਫ ਕਰਨਾ, ਕਿਉਂਕਿ ਪ੍ਰਕਿਰਤੀ ਦੀ ਰਚਨਾ ਜਿਹੜੀ ਆ ਨਾ, ਉਹ ਮੇਲ ਫੀਮੇਲ ਤੋਂ ਹੋਈ ਆ। ਮੇਲ ਆਪਾਂ ਜਿਹੜੇ ਆ ਉਹ ਆਦਮੀ ਨੂੰ ਕਹਿ ਦਿੰਦੇ, ਫੀਮੇਲ ਇਸਤਰੀਆਂ ਨੂੰ ਕਹਿ ਦਿੰਦੇ। ਇਸਤਰੀ ਲਿੰਗ ਯਾਨੀ ਕਿ ਜਿਹੜੀਆਂ ਜਿਵੇਂ ਹੁਣ ਆਪਾਂ ਕਹਿ ਦਿੰਦੇ ਪਸ਼ੂ ਪੰਛੀਆਂ ਦੇ ਵਿੱਚ ਵੀ ਹੁੰਦੇ ਆ, ਜਿਵੇਂ ਆਪਾਂ ਗਾਂ ਤੇ ਬਲਦ, ਇਸੇ ਤਰ੍ਹਾਂ ਹੀ ਜਿਹੜੀ ਆ ਆਪਣੇ ਘੋੜਾ ਘੋੜੀ, ਇਸੇ ਮੇਲ ਫੀਮੇਲ ਆ, ਇਹਨੂੰ ਲਿੰਗ ਪੁਲਿੰਗ 'ਚ ਕਈ ਵਾਰੀ ਕਹਿ ਦਿੰਦੇ ਆ, ਆਪਾਂ ਪੜ੍ਹਦੇ ਰਹੇ ਹਾਂ ਛੋਟੇ ਹੁੰਦੇ ਕਿਤਾਬਾਂ ਦੇ ਵਿੱਚ। ਇਹ ਸਾਰੇ ਜਿਹੜੇ ਆ ਆਪਾਂ ਜਿਹੜੇ ਇਨਸਾਨ ਆ ਜਿੰਨੇ ਵੀ, ਉਹ ਪਤੀ ਪਤਨੀ ਆਪਾਂ ਉਹਨਾਂ ਦੇ ਵਿਆਹ ਸ਼ਾਦੀ ਕਰਦੇ ਆ, ਉਹਨਾਂ ਤੋਂ ਬਾਅਦ ਸੰਤਾਨ ਪੈਦਾ ਹੁੰਦੀ, ਬੱਚੇ ਪੈਦਾ ਹੁੰਦੇ ਆ। ਸੋ ਕਹਿਣ ਤੋਂ ਭਾਵ ਇਹ ਆ ਕਿ ਸਾਰੇ ਜਿਹੜੇ ਪੈਦਾ ਹੁੰਦੇ ਆ ਆਪਣੀ ਮਾਂ ਦੇ ਕੁੱਖੋਂ ਜਾਂ ਧਰਤੀ ਮਾਂ ਦੀ ਕੁੱਖ ਵਿੱਚ ਰੁੱਖ ਪੈਦਾ ਹੁੰਦੇ ਆ, ਪਰ ਪਰਮਾਤਮਾ ਆਪਣੇ ਆਪ ਹੀ ਪ੍ਰਕਾਸ਼ਮਾਨ ਹੋਇਆ ਵਾ, ਉਹਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਉਹ ਆਪੇ ਆਇਆ। ਪਹਿਲਾਂ ਵੀ ਸੀ ਉਹ ਤੇ ਹੁਣ ਵੀ ਆ ਤੇ ਗਾਂਹ ਵੀ ਉਹਨੇ ਹੀ ਰਹਿਣਾ। ਪਰ ਉਹਨੂੰ ਵਿਖਾਉਣ ਵਾਲਾ ਕੌਣ ਹੈ, ਉਹਨੂੰ ਮਿਲਾਉਣ ਵਾਲਾ ਕੌਣ ਹੈ ਇੱਥੇ? ਉਹ ਗੁਰੂ ਸਾਹਿਬਾਨ ਆ, ਗੁਰਪ੍ਰਸਾਦ, ਗੁਰੂ ਦੀ ਕਿਰਪਾ ਨਾਲ ਪਤਾ ਲੱਗਦਾ ਉਹਦਾ। ਕਈ ਵਾਰੀ ਕਈ ਕਹਿ ਦਿੰਦੇ ਸਾਡੇ ਵਰਗੇ ਲੋਕ, ਕਿੱਥੇ ਪਰਮਾਤਮਾ ਵਿਖਾ, ਉਹ ਫਿਰ ਜਿਹੜਾ ਗੁਰੂ ਵਿਖਾਉਂਦਾ। ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਸਾਡੇ ਇਸ ਵੇਲੇ ਗੱਦੀ 'ਤੇ ਬਿਰਾਜਮਾਨ ਆ, ਸੁਭਾਏਮਾਨ ਆ, ਔਰ ਗੁਰਬਾਣੀ ਜਦੋਂ ਆਪਾਂ ਪੜ੍ਹਾਂਗੇ, ਸਮਝਾਂਗੇ, ਵਿਚਾਰਾਂਗੇ, ਫਿਰ ਸਾਨੂੰ ਆਪੇ ਸਮਝ ਲੱਗ ਜੂਗੀ ਗੁਰੂ ਪਰ ਜਿਹੜੇ ਆ ਉਹ ਸਾਨੂੰ ਕਿਸ ਤਰ੍ਹਾਂ, ਗੁਰੂ ਪ੍ਰਸਾਦ ਤੋਂ ਕਿਰਪਾ। ਇਹਦੇ ਪ੍ਰਸ਼ਾਦ ਉਹ ਨਹੀਂ ਜਿਹੜਾ ਖਾਣ ਵਾਲਾ। ਸੱਸੇ ਦੇ ਪੈਰ ਬਿੰਦੀ ਪਾ ਦਈਏ ਤੇ ਫਿਰ ਉਹ ਖਾਣ ਵਾਲਾ ਪ੍ਰਸ਼ਾਦ ਬਣ ਜਾਂਦਾ। ਇੱਥੇ ਸੱਸੇ ਦੇ ਪੈਰ ਬਿੰਦੀ ਨਹੀਂ ਹੈਗੀ। ਇਸ ਕਰਕੇ ਗੁਰੂ ਦੀ ਕਿਰਪਾ ਸਦਕਾ ਅਸੀਂ ਪਰਮਾਤਮਾ ਨੂੰ ਜਾਣ ਸਕਦੇ ਹਾਂ। ਰਹੱਸ ਜਿਹੜਾ ਰਹੱਸ ਹੈ, ਜਿਹੜੀ ਮਿਸਟਰੀ ਆ, we can know that ਉਹ ਫਰੋਮ ਗੁਰੂ, ਬਾਏ ਗੁਰੂ, ਗੁਰੂ ਦੇ ਦੁਆਰਾ ਹੀ ਅਸੀਂ ਸਮਝ ਸਕਦੇ ਹਾਂ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਨਾਨਕ ਅਕਾਲ ਪੁਰਖ ਮੁੱਢ ਤੋਂ ਹੀ ਹੋਂਦ ਵਾਲਾ ਵਾ, ਯੁੱਗਾਂ ਤੋਂ ਹੀ ਉਹਦਾ ਮੁੱਢ ਤੋਂ ਮੌਜੂਦ ਆ, ਇਸ ਵੇਲੇ ਵੀ ਮੌਜੂਦ ਹੈ ਤੇ ਗਾਂਹ ਵੀ ਉਹਦੀ ਹੋਂਦ ਰਹੇਗੀ। ਇਹ ਸ਼ਲੋਕ ਜਿਹੜਾ ਵਾ ਮੰਗਲਾਚਰਨ ਵਜੋਂ ਆ। ਇਸ ਵਿੱਚ ਗੁਰੂ ਨਾਨਕ ਦੇਵ ਜੀ ਨੇ ਆਪਣੇ ਇਸ਼ਟ ਦਾ ਸਰੂਪ ਬਿਆਨ ਕੀਤਾ, ਜਿਸ ਦਾ ਜਪ ਸਿਮਰਨ ਕਰਨ ਦਾ ਉਪਦੇਸ਼ ਇਸ ਸਾਰੀ ਬਾਣੀ ਜਪ ਵਿੱਚ ਕੀਤਾ ਗਿਆ।
ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ, ਚੁੱਪੇ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਗੁਰੂ ਸਾਹਿਬਾਨ ਸਮਝਾਉਂਦੇ ਆ ਕਿ ਇੱਥੇ ਸੋਚ, ਇਹ ਸੋਚ ਨਾ ਹੋਵਈ ਜਿਹੜਾ ਨਾ, ਇਹਦੇ ਵੀ ਦੋ ਤਰ੍ਹਾਂ ਦੇ ਜਿਹੜੇ ਆ ਵਿਦਵਾਨ ਅਰਥ ਕਰਦੇ ਆ। ਇੱਕ ਤੇ ਕਹਿੰਦੇ ਆ ਕਿ ਜਿਹੜੇ ਬੰਦੇ ਸੁੱਚ ਰੱਖਦੇ ਆ ਨਾ ਕਿ ਮੈਂ ਫਲਾਣੇ ਲਾਗੇ ਨਹੀਂ ਬਹਿਣਾ, ਢੀਂਗੜੇ ਲਾਗੇ ਨਹੀਂ ਬਹਿਣਾ, ਜਾਂ ਮੈਂ ਜਿਹੜੀ ਚੀਜ਼ ਆ ਉਹ ਕਿਸੇ ਦੀ ਜੂਠੀ ਮਿੱਠੀ ਨਹੀਂ ਖਾਣੀ, ਇਸ ਤਰ੍ਹਾਂ ਕਈ ਤਰ੍ਹਾਂ ਹੋ ਜਾਂਦਾ। ਕਹਿੰਦੇ ਭਾਵੇਂ ਜਿੰਨਾ ਮਰਜ਼ੀ ਕਰੀ ਜਾਓ, ਕੋਈ ਵੀ ਚੀਜ਼ ਜਿਹੜੀ ਆ ਉਹ ਸੁੱਚੀ ਨਹੀਂ ਹੋ ਸਕਦੀ। ਹੁਣ ਜਿਵੇਂ ਕੋਈ ਕਵੇ ਕਿ ਗਾਂ ਦਾ ਦੁੱਧ ਪੀਂਦਾ, ਕੋਈ ਮੱਝ ਦਾ ਦੁੱਧ ਪੀਂਦਾ ਵਾ, ਉਹ ਵੀ ਪਹਿਲਾਂ ਜਦੋਂ ਆਪਾਂ ਜਿਹੜਾ ਵਾ ਉਹ ਗੁਰੂ ਸਾਹਿਬਾਨਾਂ ਨੇ ਇੱਕ ਭਗਤ ਕਬੀਰ ਜੀ ਦੀ ਬਾਣੀ ਦੇ ਵਿੱਚ ਆਉਂਦਾ ਵਾ ਕਿ ਉਹ ਵੀ ਜਿਹੜਾ ਵਾ ਉਹ ਮੱਝ ਦੇ ਜਿਹੜਾ ਉਹਦਾ ਬੱਚਾ ਹੁੰਦਾ ਵਾ, ਜਿਹੜਾ ਕੱਟਾ ਵੱਛਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮੱਝਾਂ ਗਾਵਾਂ ਦੇ, ਪਹਿਲਾਂ ਉਹ ਚੁੰਘਦੇ, ਬਾਅਦ ਦੇ ਵਿੱਚ ਆਪਾਂ ਜਿਹੜਾ ਉਹਨੂੰ ਪੀਂਦੇ ਹਾਂ। ਕਹਿਣ ਤੋਂ ਭਾਵ ਆ ਕਿ ਕੋਈ ਵੀ, ਇਸ ਕਰਕੇ ਗੁਰੂ ਸਾਹਿਬਾਨ ਕਹਿੰਦੇ ਆ ਕਿ ਪਾਣੀ ਆ ਜਿਹੜਾ ਜਾਂ ਕੋਈ ਵੀ ਚੀਜ਼ ਜਿਹੜੀ ਆ, ਪਾਣੀ ਦੇ ਵਿੱਚ ਵੀ ਕਈ ਜੀਵ ਜੰਤੂ ਹੁੰਦੇ ਆ ਨਿੱਕੇ ਨਿੱਕੇ, ਜਿਹੜੇ ਆਪਾਂ ਨੂੰ ਦਿਖਾਈ ਨਹੀਂ ਦਿੰਦੇ। ਆਪਾਂ ਫਿਲਟਰ ਵੀ ਲਾਉਂਦੇ ਆ ਕਈ ਵਾਰੀ, ਗਰਮ ਵੀ ਕਰਦੇ ਜਿਹੜੇ ਡਾਕਟਰ ਸਾਹਿਬਾਨ ਕਹਿੰਦੇ ਆ। ਸੋ ਕਹਿਣ ਤੋਂ ਭਾਵ ਹੈ ਕਿ ਜਿੰਨੀ ਮਰਜ਼ੀ ਸੁੱਚ ਰੱਖੀ ਜਾਈਏ, ਸੁੱਚ ਜਿਹੜੀ ਆ ਉਹ ਰੱਖਣੀ ਜਿਹੜੀ ਆ ਅਸੰਭਵ ਆ। ਠੀਕ ਹੈ ਕਿ ਅਸੀਂ ਇੱਕ ਦੂਜੇ ਦਾ ਜੂਠਾ ਮਿੱਠਾ ਜਿਹੜਾ ਵਾ ਉਹ ਡਾਕਟਰ ਵੀ ਤਾਕੀਦ ਕਰਦੇ ਆ, ਤੇ ਅਸਾਂ ਵੀ ਆਪਾਂ ਨੂੰ ਵੀ ਸਮਝ ਆ ਕਿ ਜਦੋਂ ਆਪਾਂ ਕਿਸੇ ਦਾ ਜੂਠਾ ਮਿੱਠਾ ਜਿਹੜਾ ਖਾਂਦੇ ਆ ਤੇ ਕਿਸੇ ਵੇਲੇ ਜਿਹੜੀ ਕਿਸੇ ਨੂੰ ਰੋਗ ਗ੍ਰਸਤ ਹੈ ਕੋਈ, ਤੇ ਉਹ ਆਪਾਂ ਨੂੰ ਵੀ ਲੱਗ ਸਕਦਾ। ਇੱਥੇ ਦੂਜਾ ਜਿਹੜਾ ਅਰਥ ਵਿਦਵਾਨ ਕਰਦੇ, ਉਹ ਕਹਿੰਦੇ ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ। ਕਹਿੰਦੇ ਆਪਣੇ ਸੋਚਣ ਦੇ ਨਾਲ ਕੁਛ ਨਹੀਂ ਹੋਣਾ। ਆਪਾਂ ਜਿੰਨਾ ਮਰਜ਼ੀ ਸੋਚੀ ਜਾਈਏ, ਚਿੰਤਾ ਕਰੀ ਜਾਈਏ, ਪਰੇਸ਼ਾਨੀ ਕਰੀ ਜਾਈਏ, ਕੱਲ੍ਹ ਕੀ ਹੋਣਾ ਵਾ ਜਾਂ ਸ਼ਾਮਾਂ ਨੂੰ ਕੀ ਹੋਣਾ ਵਾ, ਘੜੀ ਦਾ ਕੋਈ ਪਤਾ ਨਹੀਂ। ਇਸ ਕਰਕੇ ਸੋਚਾਂ ਵਿੱਚ ਨਹੀਂ ਪੈਣਾ ਚਾਹੀਦਾ, ਆਸ ਰੱਖਣੀ ਚਾਹੀਦੀ, ਉਮੀਦ ਰੱਖਣੀ ਚਾਹੀਦੀ, ਪਰਮਾਤਮਾ ਤੇ ਭਰੋਸਾ ਰੱਖਣਾ ਚਾਹੀਦਾ। ਕਿਉਂਕਿ ਸੋਚਣ ਦੇ ਨਾਲ ਕੱਖ ਨਹੀਂ ਬਣਨਾ, ਕੰਮ ਕਰਨਾ ਪੈਣਾ ਵਾ, ਤੁਰਨਾ ਪੈਣਾ, ਤੁਰਾਂਗੇ ਤੇ ਫਿਰ ਪਹੁੰਚ ਜਾਵਾਂਗੇ। ਠੀਕ ਆ ਕਿ ਉਹ ਵੀ ਪਰਮਾਤਮਾ ਦਾ ਭਰੋਸਾ ਰੱਖ ਕੇ ਤੁਰਨਾ। ਚੁੱਪੇ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਕਈ ਵਾਰੀ ਕਈ ਇਨਸਾਨ ਜਿਹੜੇ ਆ ਉਹ ਕਹਿੰਦੇ ਆ ਚੁੱਪ ਕਰਕੇ ਅਸੀਂ ਜਿਹੜਾ ਪਰਮਾਤਮਾ ਨੂੰ ਪਾ ਲੈਣਾ ਵਾ। ਉਸ ਵੇਲੇ ਜਿਹੜੀ ਭਗਤੀ ਲਹਿਰ ਚੱਲਦੀ ਸੀਗੀ, ਬਹੁਤ ਸਾਰੇ ਜਿਹੜੇ ਜੈਨ ਧਰਮ, ਬੁੱਧ ਧਰਮ ਦੇ ਵਿੱਚ ਲੋਕ ਜਿਹੜੇ ਆ ਨਾ, ਉਹ ਮੌਨ ਵਰਤ ਰੱਖਦੇ ਸੀਗੇ, ਚੁੱਪ ਰਹਿੰਦੇ ਸੀ 10-20 ਦਿਨ, ਮਹੀਨਾ ਮਹੀਨਾ, ਬੋਲਦੇ ਨਹੀਂ ਸੀ, ਇਸ਼ਾਰੇ ਨਾਲ ਹੀ ਉਹ ਰੋਟੀ ਪਾਣੀ ਮੰਗਦੇ ਸੀ। ਗੁਰੂ ਸਾਹਿਬਾਨ ਕਹਿੰਦੇ ਜਿੰਨੀ ਮਰਜ਼ੀ ਤੁਸੀਂ ਚੁੱਪ ਰਹੋ, ਜਿੰਨਾ ਮਰਜ਼ੀ ਮੌਨ ਵਰਤ ਰੱਖ ਲਓ, ਇਸ ਤਰ੍ਹਾਂ ਵੀ ਤੁਸੀਂ ਪਰਮਾਤਮਾ ਨਾਲ ਨਹੀਂ ਜੁੜ ਸਕਦੇ। ਇਹ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੋ ਸਾਡੇ ਮਨ ਵਿੱਚ ਪ੍ਰੇਮ ਪੈ ਗਿਆ ਨਾ ਪਰਮਾਤਮਾ ਪ੍ਰਤੀ, ਜਦੋਂ ਸਾਨੂੰ ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਪ੍ਰੇਮ ਕਰਦੀ ਹੈ, ਜਿਵੇਂ ਇੱਕ ਪ੍ਰੇਮੀ ਆਪਣੀ ਪ੍ਰੇਮਿਕਾ ਨੂੰ ਪ੍ਰੇਮ ਕਰਦਾ, ਪਤੀ ਪਤਨੀ ਆਪਣੀ ਪ੍ਰੇਮ ਕਰਦੇ, ਇਸੇ ਤਰ੍ਹਾਂ ਹੀ ਪ੍ਰੇਮ ਦੇ ਨਾਲ ਪਰਮਾਤਮਾ ਨੂੰ ਅਸੀਂ ਪਾ ਸਕਦੇ ਹਾਂ। ਪ੍ਰੇਮ ਜਿਹੜਾ ਪਿਆਰ ਹੈ ਜਿਹੜਾ, ਇਹ ਸਭ ਤੋਂ ਵੱਡਾ ਅਨਮੋਲ ਆ। ਇਸ ਕਰਕੇ ਕਹਿੰਦੇ ਨੇ ਗੁਰੂ ਸਾਹਿਬਾਨ ਕਿ ਸੁੱਚ ਰੱਖਣ ਨਾਲ, ਪਵਿੱਤਰਤਾ ਕਾਇਮ ਰੱਖਣ ਨਾਲ ਜਿਹੜੀ ਆ ਉਹ ਸੁੱਚ ਨਹੀਂ ਰਹਿ ਸਕਦੀ, ਔਰ ਚੁੱਪ ਰਹਿਣ ਨਾਲ, ਸ਼ਾਂਤੀ ਦੇ ਨਾਲ ਵੀ ਜੇ ਆਪਾਂ ਕਹੀਏ, ਇਸ ਤਰ੍ਹਾਂ ਵੀ ਜਿਹੜਾ ਵਾ ਉਹ ਸਾਨੂੰ ਜਿਹੜਾ ਵਾ ਉਹ ਪਰਮਾਤਮਾ ਨਹੀਂ ਮਿਲ ਸਕਦਾ। ਸੋ ਇਸ ਤੋਂ ਭਾਵ ਇਹ ਆ ਕਿ ਪਰਮਾਤਮਾ ਨੂੰ ਫਿਰ ਕਿਵੇਂ ਧਿਆਈਏ।
ਉਹਦੇ ਬਾਰੇ ਵੀ ਗੁਰੂ ਸਾਹਿਬਾਨ ਨੇ ਸਾਨੂੰ ਪੰਜਵੀਂ ਪੌੜੀ ਦੇ ਵਿੱਚ, ਇਸ ਪੌੜੀ ਦੀ ਪੰਜਵੀਂ ਤੁਕ ਵਿੱਚ ਇਹ ਪਤਾ ਲੱਗਦਾ ਕਿ ਪੌੜੀ ਵਿੱਚ ਗੁਰੂ ਨਾਨਕ ਸਾਹਿਬ ਮਨ ਨੂੰ ਸਚਿਆਰਾ ਕਰਨ ਦਾ ਤਰੀਕਾ ਦੱਸ ਰਹੇ ਆ। ਸਭ ਤੋਂ ਪਹਿਲਾਂ ਉਹਨਾਂ ਸਾਧਨਾਂ ਦਾ ਜ਼ਿਕਰ ਕਰਦੇ ਹਨ ਜੋ ਲੋਕ ਵਰਤ ਰੱਖ ਰਹੇ ਆ, ਤੀਰਥਾਂ, ਇਸ਼ਨਾਨਾਂ, ਜੰਗਲਾਂ ਵਿੱਚ ਜਾ ਕੇ ਸਮਾਧੀ ਲਾਉਣੀ, ਮਨ ਨੂੰ ਮਾਇਆ ਵਿੱਚ ਪਹਿਲਾਂ ਰਜਾ ਲੈਣਾ, ਸ਼ਸਤਰਾਂ ਦੀ ਫਿਲਾਸਫੀ, ਬੜੇ ਤਰੀਕੇ ਵਰਤਦੇ ਸੀ ਲੋਕ ਉਦੋਂ। ਭਗਤੀ ਲਹਿਰ ਜਦੋਂ ਚੱਲਦੀ ਸੀ ਜਦੋਂ, ਪਰ ਗੁਰੂ ਸਾਹਿਬਾਨ ਨੇ ਆਪਣੀ ਵੱਖਰੀ ਤਰੀਕੇ ਨਾਲ ਸਮਝਾਇਆ ਵਾ। ਕਹੋ ਨਾਨਕ ਸੱਚ ਧਿਆਈਏ, ਸੁੱਚ ਹੋਵੇ ਤਾਂ ਸੱਚ ਪਾਈਏ। ਅਸੀਂ ਉਸ ਪਰਮਾਤਮਾ ਨੂੰ ਪਾਵਾਂਗੇ। ਆਸਾ ਦੀ ਵਾਰ ਦੇ ਵਿੱਚ ਆਉਂਦਾ, ਸੋਚ ਕਰੇ ਦਿਨ ਸਿਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਨਾ ਸੁਚ ਸੰਜਮ ਤੁਲਸੀ ਮਾਲਾ, ਗੋਪੀ ਕਾਨ ਨ ਗਊ ਗਵਾਲਾ। ਤੰਤ ਮੰਤ ਪਖੰਡ ਨ ਕੋਈ, ਨਾ ਕੋ ਵੰਸ਼ ਵਜਾਇਦਾ। ਸੋ ਗੁਰੂ ਪਿਆਰਿਓ, ਕਹਿੰਦੇ ਨੇ ਕਿ ਜੇ ਮੈਂ ਲੱਖ ਵਾਰੀ ਵੀ ਇਸ਼ਨਾਨ ਆਦਿਕ ਨਾਲ ਸਰੀਰ ਦੀ ਸੁੱਚ ਰੱਖਾਂ, ਤਾਂ ਵੀ ਇਸ ਤਰ੍ਹਾਂ ਸੁੱਚ ਰੱਖਣ ਨਾਲ ਸੁੱਚ ਨਹੀਂ ਰਹਿ ਸਕਦੀ। ਜੇ ਮੈਂ ਸਰੀਰ ਦੀ ਇੱਕ ਤਾਰ ਸਮਾਧੀ ਲਾਈ ਰੱਖਾਂ, ਚੁੱਪ ਕਰਕੇ ਰਹਿਣ ਨਾਲ ਵੀ ਮਨ ਦੀ ਸ਼ਾਂਤੀ ਨਹੀਂ ਹੋ ਸਕਦੀ। ਸੋ ਸੁੱਚ ਜਿਹੜੀ ਆ, ਹੁਣ ਆਪਾਂ ਵੇਖਦੇ ਹਾਂ ਪਾਣੀ ਜਿਹੜਾ, ਉਹਦੇ ਵਿੱਚ ਮੱਛੀਆਂ ਰਹਿੰਦੀਆਂ ਵਾ, ਜੂਠਾ ਹੋ ਜਾਂਦਾ, ਡੱਡੂ ਰਹਿੰਦੇ ਆ, ਕਈ ਕੁਛ ਹੁੰਦਾ ਪਾਣੀ ਦੇ ਵਿੱਚ ਵੀ। ਤੋ ਕਹਿਣ ਤੋਂ ਭਾਵ ਆਪਣਾ ਇਹ ਆ ਕਿ ਇੱਥੇ ਦੋ ਤਰ੍ਹਾਂ ਦੀਆਂ ਜਿਹੜੀਆਂ ਵਾ ਉਹ ਰਾਇਵਾਂ ਜਿਹੜੀਆਂ ਵਿਦਵਾਨ ਆ ਉਹ, ਇਹ ਦੋਵੇਂ ਠੀਕ ਆ ਆਪੋ ਆਪਣੀ ਜਗ੍ਹਾ। ਸੋਚਣ ਦੇ ਨਾਲ ਵੀ ਨਹੀਂ ਗੱਲ ਬਣਨੀ। ਜੇ ਹੁਣ ਟੈਨਸ਼ਨ ਲਈ ਜਾਵਾਂਗੇ, ਚਿੰਤਨ ਕਰਾਂਗੇ ਨਾ, ਆਪਾਂ ਕੰਮ ਹੀ ਨਾ ਕਰਾਂਗੇ ਤੇ ਸੋਚੀ ਜਾਵਾਂਗੇ, ਸੋਚਣ ਨਾਲ ਕੀ ਹੋਊ? ਕੁਛ ਵੀ ਨਹੀਂ ਹੋਣਾ। ਐਕਸ਼ਨ ਜਿਹੜਾ ਵਾ ਉਹ ਸਭ ਤੋਂ ਵੱਡਾ ਵਾ। ਫਿਰ ਦੂਜੀ ਗੱਲ ਇਹ ਆ ਕਿ ਹੁਣ ਜਿੰਨਾ ਮਰਜ਼ੀ ਕਈ ਪਾਣੀ ਹੱਥ ਧੋਈ ਜਾਂਦੇ ਰੋਟੀ ਖਾਣ ਲੱਗੇ, ਇੱਕ ਵਾਰੀ ਧੋਣ ਤੋਂ ਬਾਅਦ ਫਿਰ ਧੋ ਲੈਂਦੇ, ਧੋਈ ਜਾਂਦੇ, ਉਹ ਵਹਿਮ ਹੋ ਜਾਂਦਾ ਬੰਦੇ ਨੂੰ, ਖਣੀ ਕੋਈ ਲੱਗਾ ਹੱਥਾਂ ਨੂੰ। ਠੀਕ ਹੈ, ਇੱਕ ਵਾਰੀ ਸਾਫ਼ ਕਰ ਲਏ, ਚੰਗੀ ਤਰ੍ਹਾਂ ਸਾਫ਼ ਕਰ ਲਓ, ਸਾਬਣ ਲਾ ਕੇ ਤੌਲੀਏ ਨਾਲ ਸਾਫ਼ ਕਰ ਲਓ, ਪਰ ਬਾਰ-ਬਾਰ ਘੜੀ ਮੁੜੀ ਹੱਥ ਧੋਈ ਜਾਣੇ, ਘੜੀ ਮੁੜੀ ਜਿਹੜਾ ਵਾ ਨਾ, ਉਹ ਇੱਕ ਵਹਿਮ ਹੋ ਜਾਂਦਾ। ਕੁਛ ਨਹੀਂ ਹੁੰਦਾ ਬੰਦੇ ਨੂੰ। ਵੇਖੋ, ਜਿਹੜੇ ਜੀਵਾਣੂ ਲੱਗੇ ਆ, ਕੀਟਾਣੂ ਲੱਗੇ ਆ ਹੱਥਾਂ ਨੂੰ, ਉਹ ਸਾਬਣ ਦੇ ਨਾਲ ਆਪਣੇ ਸਾਫ਼ ਹੋ ਗਏ ਆ। ਉਸ ਤੋਂ ਬਾਅਦ ਖਾਣਾ ਖਾਓ, ਬਰੱਸ਼ ਕਰੋ ਆਪਣਾ। ਸੋ that is important, ਇੰਨਾ ਹੀ ਬੜਾ ਵਾ। ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਹੁਣ ਬੰਦੇ ਦੀ ਭੁੱਖ ਜਿਹੜੀ ਆ, ਜਿਹੜੀ ਰੋਟੀ ਜਿਹੜੀ ਖਾ ਕੇ ਤੇ ਮੁੱਕ ਸਕਦੀ ਹੈ। ਮਤਲਬ ਜਿਹੜਾ ਬੰਦਾ ਪੇਟ ਦੀ ਆਪਣੀ ਭੁੱਖ ਮਿਟਾਉਣ ਵਾਸਤੇ ਫੁਲਕਾ ਪ੍ਰਸ਼ਾਦਾ ਖਾਂਦਾ ਨਾ, ਚਾਰ ਖਾ ਲੂ, ਪੰਜ ਖਾ ਲੂ, ਛੇ ਖਾ ਲੂ, 10 ਖਾ ਲੂ, ਉਸ ਤੋਂ ਬਾਅਦ ਰੱਜ ਜੂਗਾ, ਫਿਰ ਨਹੀਂ ਖਾ ਸਕਦਾ। ਪਰ ਜਿਹੜੀ ਮਨ ਦੀ ਭੁੱਖ ਆ ਨਾ, ਉਹ ਨਹੀਂ ਖਤਮ ਹੁੰਦੀ। ਉਹ ਹੁੰਦੀ ਹੈ ਕਿ ਜਿਵੇਂ ਆਪਣੇ ਕੋਲ 1000 ਆ ਗਿਆ, ਆਪਾਂ ਕਹਿਣਾ 2000 ਆਵੇ, 4000 ਆ ਜੇ, 10,000 ਆ ਜੇ, 50,000 ਆ ਜੇ, ਲੱਖ ਆ ਜੇ, 4 ਲੱਖ ਆ ਜੇ, ਇਹ ਤ੍ਰਿਸ਼ਨਾ ਵੱਧਦੀ ਜਾਂਦੀ ਹੈ। ਤ੍ਰਿਸ਼ਨਾ ਬੁਝੇ ਹਰ ਕੇ ਨਾਮ। ਇਹ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਨਾ, ਇਹ ਗੁਰੂ ਦੇ ਨਾਮ ਦੇ ਨਾਲ ਹੀ ਖਤਮ ਹੋਣੀ ਹੈ, ਪਰਮਾਤਮਾ ਦੇ ਨਾਮ ਨਾਲ। ਅਦਰਵਾਈਜ਼ ਜਿਹੜਾ ਅੱਜ ਜਿਹੜਾ ਸੰਸਾਰ ਦੇ ਵਿੱਚ ਲੋਕ ਜਿਹੜੇ ਆ ਮਾਰਾਂ ਧਾੜਾਂ ਕਰ ਰਹੇ ਆ, ਇੱਕ ਦੂਜੇ ਨੂੰ ਲੁੱਟ ਖਸੁੱਟ, ਕਈ ਤਰ੍ਹਾਂ ਦੀਆਂ ਜਿਹੜੀਆਂ ਗੁਨਾਹ ਕਰਦੇ ਆ, ਜਾਂ ਜਿਹੜਾ ਇਹ ਜਿਹੜੀ ਭੁੱਖ ਹੈ ਨਹੀਂ ਖਤਮ ਹੋਣੀ।
ਇਹ ਉਦੋਂ ਹੀ ਖਤਮ ਹੋਣੀ ਜਦੋਂ ਅਸੀਂ ਨਾਮ ਧਿਆਵਾਂਗੇ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਭਾਰ। ਜਿੰਨਾ ਮਰਜ਼ੀ ਪੰਡਾਂ ਬੰਨ੍ਹ ਲਓ, ਜੇ ਮੈਂ ਸਾਰੇ ਭਵਨਾਂ ਦੇ ਪਦਾਰਥਾਂ ਦੇ ਢੇਰ ਵੀ ਸਾਂਭ ਲਵਾਂ ਤਾਂ ਵੀ ਤ੍ਰਿਸ਼ਨਾ ਅਧੀਨ ਰਿਹਾਂ, ਤ੍ਰਿਸ਼ਨਾ ਦੂਰ ਨਹੀਂ ਹੋ ਸਕਦੀ। ਜੇ ਮੇਰੇ ਵਿੱਚ ਹਜ਼ਾਰਾਂ ਤੇ ਲੱਖਾਂ ਚਤੁਰਾਈਆਂ ਹੋਣ ਤਾਂ ਵੀ ਉਹਨਾਂ ਵਿੱਚੋਂ ਇੱਕ ਵੀ ਚਤੁਰਾਈ ਸਾਥ ਨਹੀਂ ਦਿੰਦੀ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਜੇ ਬੰਦਾ ਚਲਾਕੀਆਂ ਦੇ ਨਾਲ, ਹੁਸ਼ਿਆਰੀਆਂ ਦੇ ਨਾਲ ਕਈ ਤਰ੍ਹਾਂ ਦੇ ਤਰੀਕੇ ਅਪਣਾ ਕੇ ਕਵੇ ਮੈਂ ਪੈਸੇ ਇਕੱਠੇ ਕਰ ਲਾਂ, ਕਹਿੰਦੇ ਆ ਅਖੀਰ ਇਹ ਨਾਲ ਨਹੀਂ ਜਾਂਦੀਆਂ, ਇੱਥੇ ਰਹਿ ਜਾਂਦੀਆਂ। ਕਿੰਨਾ ਵੀ ਬੰਦਾ ਡਰਾਈਵਰ ਵਧੀਆ ਹੋਵੇ, ਕਿੰਨਾ ਵੀ ਕੋਈ ਇਨਸਾਨ ਚੰਗਾ ਹੋਵੇ, ਗਲਤੀ ਹਰੇਕ ਤੋਂ ਹੋ ਜਾਂਦੀ। ਹਰ ਇਨਸਾਨ ਗਲਤੀ ਦਾ ਪੁਤਲਾ ਵਾ। ਇਸੇ ਕਰਕੇ ਕਹਿੰਦੇ ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਖਿਨ ਖਿਨ ਭੁੱਲਣ ਹਾਰਿਆ। ਮਧ ਇਕ ਭੂਲਾ ਵਿਸਰੇ ਤੇਰਾ ਚਿੱਤ ਨ ਆਵੇ ਨਾਉ। ਹਮ ਔਗਣ ਭਰੇ ਗੁਣ ਨਾਹੀ, ਅੰਮ੍ਰਿਤ ਛੱਡ ਬਿਖੇ ਬਿਖ ਖਾਈ। ਇਹ ਜਿਹੜਾ ਲਾਲਚ ਆ ਨਾ, ਜਿਹੜਾ ਜਿੰਨੀਆਂ ਮਰਜ਼ੀ ਕਿਸੇ ਨੂੰ ਪੈਸੇ ਆਈ ਜਾਣ, ਧਨ ਆਈ ਜਾਵੇ, ਪਦਾਰਥਿਕ ਤੌਰ 'ਤੇ ਬੰਦਾ ਨਹੀਂ ਰੱਜਦਾ, ਮਾਨਸਿਕ ਤੌਰ 'ਤੇ ਨਹੀਂ ਰੱਜਦਾ। ਹਾਂ, ਜਿਹੜੀ ਪੇਟ ਦੀ ਭੁੱਖ ਆ ਉਹ ਦੋ ਚਾਰ ਰੋਟੀਆਂ ਖਾ ਕੇ ਬੰਦੇ ਦੀ ਖਤਮ ਹੋ ਜਾਂਦੀ ਆ। ਤੇ ਪਰ ਇਹ ਆ ਕਿ ਇਨਸਾਨ ਜਿਹੜਾ ਵਾ, ਸਮਝਾਇਆ ਇੱਥੇ ਗੁਰੂ ਸਾਹਿਬਾਨ ਨੇ ਕਿ ਬੇਸ਼ੱਕ ਭਾਵੇਂ ਤੂੰ ਪੰਡਾਂ ਦੀਆਂ ਪੰਡਾਂ ਤੈਨੂੰ ਮਿਲ ਜਾਣਗੀਆਂ, ਤਾਂ ਵੀ ਕਿ ਹੁਣ ਅੱਜ ਕੱਲ੍ਹ ਕਿਉਂ ਜਿਹੜੇ ਅਫਸਰ ਜਾਂ ਵੱਡੇ ਵੱਡੇ ਲੋਕ ਜਿਹੜੇ ਆ ਉਹ ਬਰਾਈਬਰੀ ਕਰਦੇ ਆ, ਰਿਸ਼ਵਤ ਲੈ ਲੈਂਦੇ ਆ, ਛੋਟੇ ਵੀ ਲੈਂਦੇ, ਵੱਡੇ ਵੀ ਲੈਂਦੇ ਆ। ਤੁਸੀਂ ਵੇਂਹਦੇ ਹੀ ਸਮਾਜ ਅਖਬਾਰਾਂ 'ਚ ਪੜ੍ਹਦੇ, ਕਈ ਫੜੇ ਜਾਂਦੇ ਆ, ਉਜਾਗਰ ਹੁੰਦੇ ਪਤਾ ਲੱਗ ਜਾਂਦਾ। ਕਈ ਵਾਰੀ ਕਈ ਟਾਈਮ ਲੰਘ ਵੀ ਜਾਂਦਾ ਕਈਆਂ ਦਾ। ਪਰ ਇਹ ਹੈ ਕਿ ਗੁਰੂ ਸਾਹਿਬਾਨ ਕਹਿੰਦੇ ਆ ਕਿ ਇਸ ਤਰ੍ਹਾਂ ਕੀਤੇ। ਹੁਣ ਤਨਖਾਹ ਮਿਲਦੀ ਹੈ ਜਿਨ੍ਹਾਂ ਨੂੰ, ਵੱਡੀਆਂ ਤਨਖਾਹਾਂ, ਮੋਟੀਆਂ ਚੰਗੀਆਂ ਤਨਖਾਹਾਂ ਮਿਲਦੀਆਂ, ਫਿਰ ਵੀ ਉਹ ਇਹ ਕੰਮ ਕਰਦੇ ਆ। ਕਾਰਨ ਇਹ ਹੈ ਕਿ ਇਹ ਭੁੱਖ ਜਿਹੜੀ ਹੈ, ਤ੍ਰਿਸ਼ਨਾ ਦੀ ਅੱਗ ਜਿਹੜੀ ਆ, ਉਹ ਕਦੇ ਖਤਮ ਨਹੀਂ ਹੁੰਦੀ। ਗੁਰੂ ਸਾਹਿਬ ਕਹਿੰਦੇ ਕਿਵ ਸਚਿਆਰਾ ਹੋਈਏ? ਕਹਿੰਦੇ ਫਿਰ ਕਿਵੇਂ ਸੱਚੇ ਹੋਣਾ ਵਾ? ਕਿਵ ਕੂੜੇ ਟੁੱਟੇ ਪਾ ਲਈ, ਜਿਹੜੀ ਕੰਧ ਆ ਜਿਹੜੀ ਝੂਠ ਦੀ, ਜਿਹੜੀ ਕੂੜ ਦੀ ਜਿਹੜੀ ਆ, ਇਹਨੂੰ ਕਿਵੇਂ ਤੋੜੀਏ? ਕਹਿੰਦੇ ਆ ਕਿ ਪ੍ਰਭੂ ਨਾਲੋਂ ਜੀਵ ਦੀ ਵਿੱਥ ਮਿਟਾਉਣ ਦਾ ਇੱਕੋ ਇੱਕ ਤਰੀਕਾ ਕਿ ਜੀਵ ਉਸ ਦੀ ਰਜ਼ਾ ਵਿੱਚ ਤੁਰੇ। ਇਹ ਅਸੂਲ ਧੁਰ ਤੋਂ ਹੀ ਰੱਬ ਵੱਲੋਂ ਜੀਵ ਲਈ ਜ਼ਰੂਰੀ ਆ। ਪਿਤਾ ਦੇ ਕਹੇ ਵਿੱਚ ਪੁੱਤਰ ਤੁਰਦਾ ਰਹੇ ਤਾਂ ਪਿਆਰ, ਨਾ ਤੁਰੇ ਤਾਂ ਫਿਰ ਵਿੱਥ ਪੈ ਜਾਂਦੀ। ਫਿਰ ਜਿਹੜਾ ਮਨ ਜਿਹੜਾ ਵਾ ਨਾ ਪਿਤਾ ਦਾ ਵੀ ਜਿਹੜਾ ਵਾ ਉਹ ਪਰੇਸ਼ਾਨ ਹੋ ਜਾਂਦਾ। ਪੁੱਤ ਜਦੋਂ ਨਹੀਂ ਨਾ ਆਖੇ ਲੱਗਦਾ, ਆਪਾਂ ਪੁੱਤਰ ਹਾਂ ਸਾਰੇ, ਧੀਆਂ ਪੁੱਤਰ ਹਾਂ ਸਾਰੇ ਪਰਮਾਤਮਾ ਦੇ। ਜਦੋਂ ਆਪਾਂ ਨਹੀਂ ਆਖੇ ਲੱਗਦੇ ਆਪਣੇ ਮਾਂ ਪਿਓ ਦੇ, ਫਿਰ ਉਹ ਵੀ ਕਹਿੰਦੇ ਜਾਓ ਫਿਰ ਜੋ ਮਰਜ਼ੀ ਕਰੋ, ਸਾਨੂੰ ਕੀ ਲੱਗੇ। ਹੁਣ ਇੱਕ ਵਾਰੀ ਜੇ ਕੋਈ ਵੀ ਬੱਚਾ ਵਾ ਜਦੋਂ ਆਪਣੇ ਮਾਂ ਪਿਓ ਦੇ ਆਖੇ ਨਹੀਂ ਲੱਗਦਾ, ਦੋ ਚਾਰ ਵਾਰੀ ਸਮਝਾਉਂਦੇ ਆ, ਕੁੱਟਦੇ ਵੀ ਆ, ਸਮਝਾਉਂਦੇ ਵੀ ਆ, ਪਰ ਜਦੋਂ ਆਖੇ ਨਹੀਂ ਲੱਗਦਾ, ਵੱਡਾ ਹੋ ਗਿਆ, ਜਦੋਂ ਢੀਠ ਹੋ ਜਾਂਦਾ, ਯਾਨੀ ਕਿ ਫਿਰ ਗਲਤ ਰਾਹ 'ਤੇ ਪੈ ਜਾਂਦਾ, ਫਿਰ ਉਹ ਵੀ ਕਹਿੰਦੇ ਦਫਾ ਹੋਣ ਪਰੇ। ਪੰਜਾਬੀ 'ਚ ਕਹਿਣਾ ਤੇ ਫਿਰ ਕਹਿਣਾ, ਫਿਰ ਕਹਿ ਦਿੰਦੇ ਫਿਰ ਕਈ ਮਾਂ ਪਿਓ ਜਿਹੜੇ ਆ ਕਿ ਤੂੰ ਹੁਣ ਦਫਾ ਹੋ, ਨਹੀਂ ਆਖੇ ਲੱਗਣਾ ਤੇ ਨਾ ਹੀ ਫਿਰ ਤੇਰੀ ਮਰਜ਼ੀ ਭਰਾ, ਸਾਡੇ ਵੱਲੋਂ ਫਿਰ ਜਿੱਥੇ ਮਰਜ਼ੀ ਜਾ, ਜੋ ਮਰਜ਼ੀ ਕਰ। ਇਸੇ ਤਰ੍ਹਾਂ ਗੁਰੂ ਸਾਹਿਬਾਨ ਵੀ ਸਾਨੂੰ ਜਿਹੜਾ ਵਾ ਉਹ ਵਾਰਨਿੰਗ ਕਰਦੇ, ਸਮਝਾਉਂਦੇ ਆ ਕਿ ਭਾਈ ਇਨਸਾਨ ਬਣ, ਚੰਗਾ ਕਰਮ ਕਰ ਗੁਰੂ ਦੀ, ਫਿਰ ਸਾਡੀ ਵਿੱਥ ਨਹੀਂ ਪਵੇਗੀ। ਚਲੋ ਗੁਰੂ ਸਾਹਿਬਾਨ ਸਾਨੂੰ ਅਜੇ ਮਾਂ ਪਿਓ ਕਹਿ ਦਿੰਦਾ, ਗੁਰੂ ਸਾਹਿਬਾਨ ਸਾਨੂੰ ਇਸ ਗੱਲ ਦੀ ਜਿਹੜੀ ਆ ਉਹ ਫਿਰ ਵੀ ਜਿਹੜੇ ਆ ਉਹ ਮਾਫ ਕਰ ਦਿੰਦੇ, ਗਲੇ ਲਾ ਲੈਂਦੇ। ਮਾਂ ਪਿਓ ਵੀ ਨਹੀਂ ਛੇਤੀ ਕੀਤਾ ਕਹਿੰਦਾ, ਉਹ ਵੀ ਖਫਾ ਹੋ ਜਾਂਦਾ, ਕਈ ਵਾਰ ਦੁਖੀ ਹੋ ਜਾਂਦਾ, ਫਿਰ ਕਹਿੰਦਾ ਵਾ, ਕਿਉਂਕਿ ਸਮਝਾਉਂਦੇ ਆ।
ਕਹਿੰਦੇ ਨਾ ਪਿਤਾ ਜਿਹੜਾ ਵਾ ਝਿੜਕਦਾ ਵਾ ਤੇ ਬਹੁੜ ਪਿਤਾ ਗਲ ਲਾਵੇ, ਫਿਰ ਉਹ ਆਪਣੇ ਪੁੱਤਰ ਨੂੰ ਗਲ ਨਾਲ ਲਾ ਲੈਂਦਾ। ਜੇ ਬੱਚਾ ਗਲਤੀ ਤੋਂ ਬਾਜ਼ ਆ ਜੇ, ਗੁਨਾਹ ਕਰਕੇ ਵੀ ਜੇ ਸੁਧਰ ਜਾਵੇ, ਪਿਤਾ ਦੇ ਆਖੇ ਲੱਗਣ ਲੱਗ ਪਏ, ਤੇ ਫਿਰ ਵੀ ਉਹ ਜਿਹੜਾ ਆਪਣਾ ਪਿਤਾ ਜਿਹੜਾ ਵਾ, ਉਹਦਾ ਮਾਂ ਪਿਓ ਜਿਹੜਾ ਉਹਨੂੰ ਗਲ ਨਾਲ ਲਾ ਲੈਂਦੇ ਆ, ਸਮਝਾਉਂਦੇ ਕਿ ਠੀਕ ਆ, ਕੋਈ ਗਲਤੀ ਹੋ ਗਈ, ਠੀਕ ਆ, ਹੁਣ ਗਾਂਹ ਸੁਧਰ ਗਿਆ। ਸੋ that is all, ਸਭ ਕੁਝ ਜਿਹੜਾ ਵਾ ਹੋ ਜਾਂਦਾ ਇਨਸਾਨ ਕੋਲੋਂ, ਪਰ ਇਹ ਗੁਰੂ ਦੇ ਆਖੇ ਲੱਗਣਾ ਵਾ, ਗੁਰੂ ਦੀ ਜਿਹੜੇ ਦੋ ਉਪਦੇਸ਼ ਆ ਉਹਨਾਂ ਨੂੰ ਅਪਣਾਉਣਾ ਵਾ। ਗੁਰੂ ਸਾਹਿਬਾਨ ਨੇ ਸਾਨੂੰ ਬੜੇ ਹੀ ਇਹ ਜਿਹੜੇ ਕਹਿੰਦੇ ਕੰਧ ਫਿਰ ਕਿਵੇਂ ਟੁੱਟੇ, ਕਿਵੇਂ ਸੱਚੇ ਹੋਈਏ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਹਿੰਦੇ ਉਹਦੇ ਹੁਕਮ ਦੇ ਵਿੱਚ ਰਹਿਣਾ ਪੈਣਾ ਵਾ, ਤਾਂ ਹੀ ਅਸੀਂ ਜਿਹੜਾ ਵਾ ਸਾਡੀ ਖਲਾਸੀ ਹੋਣੀ ਆ, ਅਸੀਂ ਸੌਖੇ ਹੋਵਾਂਗੇ। ਜ਼ਿੰਦਗੀ ਵਿੱਚ ਆਨੰਦ ਲੈਣਾ ਨਾ ਜੀਵਨ ਦਾ, ਤੇ ਫਿਰ ਉਸ ਪਰਮਾਤਮਾ ਦੇ ਕਹੇ ਦੇ ਵਿੱਚ ਚੱਲੀਏ, ਉਹਦੇ ਹੁਕਮ ਵਿੱਚ ਰਹੀਏ। ਅੱਜ ਇੱਥੇ ਹੀ ਕਥਾ ਜਿਹੜੀ ਆਪਾਂ ਸੰਕੋਚਦੇ ਹਾਂ। ਇਸ ਤੋਂ ਅੱਗੇ ਜਿਹੜੀ ਆ ਆਪਾਂ ਅਗਲੇ ਭਾਗ ਦੇ ਵਿੱਚ ਆਉਣ ਵਾਲੀ ਜਿਹੜੀ ਆਡੀਓ ਵੀਡੀਓ ਤੁਹਾਡੀ, ਉਹਦੇ ਵਿੱਚ ਆਪਾਂ ਜਿਹੜੀ ਆ ਉਹ ਜਿਹੜੀ ਆਪਾਂ ਕਰਾਂਗੇ। ਸੋ ਗੁਰਬਾਣੀ ਦੀਆਂ ਵਿਚਾਰਾਂ ਕਰਦੇ ਹਾਂ। ਦਾਸ ਕੋਲੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਕਿਉਂਕਿ ਆਪਾਂ ਇਨਸਾਨ ਹਾਂ, ਗਲਤੀਆਂ ਦੇ ਪੁਤਲੇ ਹਾਂ। ਕਈ ਵਾਰੀ ਵਿਚਾਰਾਂ ਕਰਦੇ ਹਾਂ ਜਿਹੜੀਆਂ ਗਲਤੀਆਂ ਹੋ ਜਾਂਦੀਆਂ, ਔਰ ਗੁਰੂ ਰੂਪੀ ਸਾਧ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭੁੱਲਾਂ ਬਖਸ਼ਣਯੋਗ ਨੇ। ਦਾਸ ਦੀਆਂ ਭੁੱਲਾਂ ਨੂੰ ਅਣਜਾਣ ਬੱਚੇ ਜਾਣ ਕੇ ਮਾਫ ਕਰਨਾ, ਨਜ਼ਰਅੰਦਾਜ਼ ਕਰਨਾ, ਔਰ ਜੋ ਵਿਚਾਰ ਆਪ ਜੀ ਨੂੰ ਚੰਗੇ ਲੱਗੇ ਆ ਉਹ ਗੁਰੂ ਦੇ ਸਮਝ ਕੇ ਆਪਣੀ ਝੋਲੀ ਵਿੱਚ ਪਾ ਲੈਣੇ ਆ, ਆਪਣੇ ਦਿਮਾਗ 'ਚ ਬਿਠਾ ਲੈਣੇ ਆ, ਔਰ ਚੰਗੇ ਇਨਸਾਨ ਬਣਨਾ ਵਾ, ਗੁਰੂ ਵਾਲੇ ਬਣਨਾ, ਗੁਰਸਿੱਖ ਬਣਨਾ ਵਾ, ਤਾਂ ਹੀ ਅਸੀਂ ਜਿਹੜਾ ਵਾ ਸੌਖੇ ਰਹਿ ਸਕਦੇ ਹਾਂ। ਜੀਵਨ ਸਾਡਾ ਸੌਖਾ ਹੋਊਗਾ, ਫਿਰ ਟੈਨਸ਼ਨਾਂ ਨਹੀਂ ਆਉਣਗੀਆਂ ਮਨ 'ਤੇ, ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਊਗੀ, ਮਨ ਖੁਸ਼ ਹੋਊਗਾ, ਤਨ ਵੀ ਖੁਸ਼ ਹੋਊਗਾ। ਜੇ ਮਨ ਜਿਹੜਾ ਵਾ ਰੋਗੀ ਹੋ ਗਿਆ ਨਾ ਸਾਡਾ, ਹੁਣ ਡਿਪਰੈਸ਼ਨ ਦੀਆਂ ਦਵਾਈਆਂ ਇਸੇ ਕਰਕੇ ਲੋਕ ਖਾਂਦੇ ਆ, ਕਿਉਂਕਿ ਸੋਚਦੇ ਬੜਾ ਵਾ, ਫਿਕਰ ਬੜਾ ਕਰਦੇ, ਪਰੇਸ਼ਾਨ ਬੜਾ ਹੁੰਦੇ। ਤੇ ਜਿਹੜੇ ਗੁਰੂ ਰਜਾ ਵਿੱਚ ਰਹਿੰਦੇ ਉਹ ਪਰੇਸ਼ਾਨ ਨਹੀਂ ਹੁੰਦੇ। ਉਹ ਕਹਿੰਦੇ ਜੋ ਕਰ ਰਿਹਾ ਪਰਮਾਤਮਾ ਕਰਦਾ ਪਿਆ ਵਾ, ਵੀ ਠੀਕ ਕਰੂਗਾ ਉਹਨੂੰ। ਜਦੋਂ ਸਾਡੇ ਪਿਤਾ ਨੂੰ ਸਾਰਾ ਫਿਕਰ ਆ, ਹੁਣ ਮਾਂ ਪਿਓ ਦੇ ਹੁੰਦਿਆਂ ਬੱਚੇ ਨੂੰ, ਛੋਟੇ ਜਿਹੇ ਬੱਚੇ ਨੂੰ ਕੋਈ ਫਿਕਰ ਨਹੀਂ ਹੁੰਦਾ। ਉਹ ਆਪਣੇ ਆਪ ਉਹਦੀ ਰੋਟੀ ਪਾਣੀ ਦਾ ਪ੍ਰਬੰਧ ਕਰਦੇ ਆ, ਕੱਪੜੇ ਲੀੜੇ ਦਾ ਪ੍ਰਬੰਧ ਕਰਦੇ ਆ, ਉਹਦੀ ਪੜ੍ਹਾਈ ਦਾ, ਲਿਖਾਈ ਦਾ, ਹਰ ਤਰ੍ਹਾਂ ਦੀ ਜਿਹੜੀ ਆ, ਭਾਵੇਂ ਢਿੱਲਾ ਮੱਠਾ ਹੁੰਦਾ, ਬੁਖਾਰ ਹੁੰਦਾ ਵਾ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਉਹਦੀ ਮਾਂ ਪਿਓ ਨੂੰ ਫਿਕਰ ਹੁੰਦਾ। ਮਾਂ ਪਿਓ ਦਾ ਸਭ ਕੁਝ ਪੈਦਾ ਕਰਦਾ। ਇਸੇ ਤਰ੍ਹਾਂ ਪਰਮਾਤਮਾ ਵੀ ਸਾਡਾ ਮਾਂ ਪਿਓ ਆ। ਸਭਨਾ ਕੋ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਉਹ ਆਪੇ ਸਾਡੀ ਜਿਹੜੀ ਸੰਭਾਲ ਕਰਦਾ, ਆਪੇ ਸਾਡੀ ਸਾਰ ਲੈਂਦਾ ਵਾ। ਇਸ ਕਰਕੇ ਸਾਨੂੰ ਉਹ 'ਤੇ ਜਿਹੜਾ ਸਾਰਾ ਜਿਹੜਾ ਆਪਣਾ ਭਾਰ ਆ, ਉਹ ਗੁਰੂ 'ਤੇ ਸੁੱਟ ਦੇਣਾ ਚਾਹੀਦਾ ਵਾ। ਗੁਰੂ ਜਿਹੜਾ ਸਮਰੱਥ ਆ ਪਰਮਾਤਮਾ, ਗੁਰੂ ਤੇ ਪਰਮਾਤਮਾ 'ਚ ਕੋਈ ਭੇਦ ਨਹੀਂ ਹੁੰਦਾ, ਇੱਕੋ ਹੀ ਰੂਪ ਹੈ ਦੋਵੇਂ। ਕਿਉਂਕਿ ਗੁਰੂ ਦੇ ਦੁਆਰਾ ਹੀ ਆਪਾਂ ਪਰਮਾਤਮਾ ਨੂੰ ਜਾਣ ਸਕਦੇ ਹਾਂ, ਤੇ ਪਰਮਾਤਮਾ ਤੇ ਗੁਰੂ ਜਿਹੜੇ ਆ ਉਹ ਇੱਕ ਮਿੱਕ ਹੀ ਹੁੰਦੇ ਆ, ਔਰ ਗੁਰੂ ਸਾਨੂੰ ਰਸਤਾ ਵਿਖਾਉਂਦਾ ਹੈ। ਇਸ ਕਰਕੇ ਗੁਰੂ ਪਿਆਰਿਓ, ਜਿੰਨੀਆਂ ਵੀ ਮਨ 'ਤੇ ਜਿਹੜੀਆਂ ਤੁਹਾਡੇ ਪਰੇਸ਼ਾਨੀਆਂ ਵਾ, ਭਾਰ ਆ, ਜੋ ਵੀ ਕਈ ਵਾਰੀ ਕਈ ਵਿਚਾਰਾਂ ਜਿਹੜੀਆਂ ਨੈਗੇਟਿਵ ਥਾਟਸ ਆਉਂਦੇ ਆ, ਇਹਨਾਂ ਨੂੰ ਡਿਲੀਟ ਕਰ ਦਿਓ ਮਨ ਦੇ ਵਿੱਚੋਂ। ਇਹ ਡਿਲੀਟ ਕਿਵੇਂ ਹੋਣੇ ਆ? ਇਹਨਾਂ ਦੀ ਜਗ੍ਹਾ ਚੰਗੇ ਵਿਚਾਰ ਲਿਆਉਣੇ ਪੈਣੇ ਆ। ਇਹ ਮਾੜੇ ਵਿਚਾਰ ਜਿਹੜੇ ਆ ਇਹਨਾਂ ਨੂੰ ਕੱਢਣਾ ਤੇ ਨਵੇਂ ਵਿਚਾਰ ਜਿਹੜੇ ਗੁਰੂ ਵਾਲੇ ਉਹਨਾਂ ਨੂੰ ਮਨ ਦੇ ਵਿੱਚ ਲਿਆਉਣਾ। ਇਸ ਕਰਕੇ ਨਵੇਂ ਵਿਚਾਰ ਜਦੋਂ ਆ ਗਏ, ਚੰਗੀ ਜਦੋਂ ਖੁਰਾਕ ਖਾਵਾਂਗੇ ਤੇ ਸਾਡਾ ਸਰੀਰ ਆਪੇ ਠੀਕ ਹੋ ਜਾਊਗਾ। ਹੁਣ ਭਾਵੇਂ ਜਿੰਨਾ ਮਰਜ਼ੀ ਚੰਗਾ ਖਾਈ ਜਾਈਏ, ਜੇ ਆਪਾਂ ਸੋਚੀ ਜਾਵਾਂਗੇ, ਪਰੇਸ਼ਾਨ ਰਵਾਂਗੇ, ਤਾਂ ਉਹ ਵੀ ਨਹੀਂ ਲੱਗਦਾ ਕਈ ਵਾਰੀ। ਕਾਰਨ ਇਹ ਹੈ ਕਿ ਅਸੀਂ ਮਾਨਸਿਕ ਤੌਰ 'ਤੇ ਰੋਗੀ ਹੋਏ ਹਾਂ। ਉਹ ਮਨ ਨੂੰ ਠੀਕ ਕਰਨਾ, ਮਨ ਠੀਕ ਹੋ ਗਿਆ ਤਾਂ ਆਪੇ ਠੀਕ ਹੋ ਜਾਣਾ ਉਸੇ ਵੇਲੇ। ਮਨ ਫੁਰਤ, ਜਦੋਂ ਮਨ ਠੀਕ ਹੋ ਗਿਆ, ਸਰੀਰ ਵੀ ਹਰਕਤ ਕਰਨ ਲੱਗ ਪੈਂਦਾ। ਕਈ ਵਾਰੀ ਆਪਾਂ ਕੋਈ ਚੰਗੀ ਖਬਰ ਸੁਣ ਲਈਏ, ਸਾਡਾ ਉਸੇ ਵੇਲੇ ਮਨ ਠੀਕ ਹੋ ਜਾਂਦਾ, ਸਰੀਰ ਠੀਕ ਹੋ ਜਾਂਦਾ, ਛਾਲਾਂ ਮਾਰਨ ਲੱਗ ਪੈਂਦੇ, ਖੁਸ਼ ਹੋ ਜਾਂਦਾ। ਤੇ ਜੇ ਮਾੜੀ ਖਬਰ ਸੁਣ ਲਈਏ ਤੇ ਉੱਥੇ ਨਾਲ ਹੀ ਬਹਿ ਜਾਂਦੇ, ਢਿੱਲੇ ਹੋ ਜਾਂਦੇ, ਕੋਈ ਬੈਡ ਨਿਊਜ਼ ਜਾਂ ਸੈਡ ਨਿਊਜ਼। ਸੋ ਕਹਿਣ ਤੋਂ ਭਾਵ ਇਹ ਹੈ ਕਿ ਚੰਗੀ ਜਿਹੜੀ ਤਰੰਗਾਂ ਵਾ, ਇਹ ਮਨ ਦੇ ਵਿੱਚ ਚੰਗੀਆਂ ਤਰੰਗਾਂ ਆਈ ਗਈਆਂ, ਵੇਵਸ ਜਿਹੜੀਆਂ ਆਪਾਂ ਕਈ ਵਾਰੀ ਵੇਖਦੇ ਨਾ ਕਿ ਜਦੋਂ ਕੋਈ ਆਪਣੀ ਕੋਈ ਆਪਾਂ ਸ਼ਬਦ ਸੁਣਦੇ ਹਾਂ ਜਾਂ ਕੋਈ ਵਾਰ ਸੁਣਦੇ ਹਾਂ ਕੋਈ ਢਾਡੀਆਂ ਦੀ ਜਾਂ ਕੋਈ, ਉਦੋਂ ਉਹ ਬੀਰ ਰਸੀ ਵਾਰਾਂ ਸੁਣਦੇ ਸਾਡੇ ਮਨ ਵਿੱਚ ਜੋਸ਼ ਆ ਜਾਂਦਾ, ਉਤਸ਼ਾਹ ਆ ਜਾਂਦਾ। ਤੇ ਜਦੋਂ ਅਸੀਂ ਕੋਈ ਆਪਣੇ ਕੋਈ ਦੁਨਿਆਵੀ ਤੌਰ 'ਤੇ ਕੋਈ ਜਿਹੜੇ ਆ ਸੈਡ Song ਸੁਣਦੇ ਆ, ਸਾਡੇ ਮਨ ਦੇ ਵਿੱਚ ਉਹ ਜਿਹੜਾ ਡਾਊਨਫਾਲ ਹੋ ਜਾਂਦਾ। ਕਹਿਣ ਤੋਂ ਭਾਵ ਇਹ ਹੈ ਕਿ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ। ਸੋ ਦਾਸ ਤੋਂ ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਵਾ, ਅਣਜਾਣ ਬੱਚੇ ਜਾਣ ਕੇ ਮਾਫ ਕਰਨਾ ਵਾ, ਚੜ੍ਹਦੀ ਕਲਾ ਵਿੱਚ ਰਹਿਣਾ ਵਾ, ਗੁਰੂ ਵਾਲੇ ਬਣਨਾ, ਪ੍ਰੀਤਵਾਨ ਬਣਨਾ। ਇੱਥੇ ਜਿਹੜੀ ਕਥਾ ਨੂੰ ਜਿਹੜਾ ਸੰਕੋਚਦੇ ਆ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਆ ਉਹ ਸਾਡੇ ਨਾਲ ਆ, ਹਰ ਵੇਲੇ ਸਾਡਾ ਖਿਆਲ ਰੱਖਦੇ ਆ, ਚੜ੍ਹਦੀ ਕਲਾ 'ਚ ਰਹਿਣਾ ਵਾ। ਬਸ ਇੰਨੀਆਂ ਜਿਹੜੀਆਂ ਵਾ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ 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 ਜੀ। ਵਾਹਿਗੁਰੂ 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 ਜੀ।